ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਕਰ ਰਹੇ ਹੋਗੇ ਫਤਿਹਗੜ੍ਹ ਸਾਹਿਬ ਤੋਂ ਦਰਸ਼ਨ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਸ਼ਹੀਦੀ ਦਿਨ ਜੋ ਤੇ ਚੱਲਦੇ ਨੇ। ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਸ਼ਹੀਦੀ ਦਿਨ ਜੋ ਕਿ ਚੱਲ ਰਹੇ ਨੇਗੇ। ਆਪਾਂ ਕਰਾਂਗੇ ਗੱਲਬਾਤ, ਸਾਹਮਣੇ ਖੜੇ ਨੇਗੇ ਨਿਹੰਗ ਸਾਹਿਬਾਨ ਜੋ ਕਿ ਪੁੱਛਦੇ ਆ ਕਿਹੜਾ ਜੱਥਾ ਕਿੱਥੋਂ ਆਇਆ ਵਾਗਾ, ਕਿੰਨਾ ਟਾਈਮ ਹੋ ਗਿਆ ਆਉਂਦਿਆਂ ਨੂੰ ਲਗਾਤਾਰ। ਸਾਰੀ ਗੱਲਬਾਤ ਕਰਾਂਗੇ ਤੇ ਆਉਂਦੇ ਨੇਗੇ ਬਾਬਾ ਜੀ ਕੋਲੇ ਨੂੰ, ਪੁੱਛਾਂਗੇ, ਕਰਾਂਗੇ ਗੱਲਬਾਤ ਬਾਬਾ ਜੀ ਤੋਂ, ਸਾਰੀ ਗੱਲਬਾਤ ਕਰ ਦਿਆਂਗੇ, ਸਾਰੀ ਗੱਲਬਾਤ ਕਰ ਦਿਆਂਗੇ। ਬਾਬਾ ਜੀ ਆ ਇੱਧਰ ਆਉਂਦੇ ਨੇਗੇ, ਬਾਬਾ ਜੀ ਨਾਲ ਕਰ ਦਿਆਂਗੇ ਸਾਰੀ ਗੱਲਬਾਤ, ਸਾਰੀ ਗੱਲਬਾਤ ਜੋ ਕਿ ਕਿੱਥੋਂ ਆਇਆ। ਸਤਿ ਸ਼੍ਰੀ ਅਕਾਲ ਜੀ, ਕਿਹੜਾ ਜੱਥਾ ਬਾਬਾ ਜੀ?
ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਾਨਾ ਦਾ ਮੁੱਖ ਜਥੇਦਾਰ ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨਨਕਾਣਾ ਸਾਹਿਬ ਵਾਲੇ।
ਠੀਕ ਆ ਜੀ, ਕਿੰਨੇ ਦਿਨ ਹੋ ਗਏ ਬਾਬਾ ਜੀ ਚੱਲਿਆਂ ਨੂੰ ਕਿੱਥੋਂ?
ਕੀ ਅੱਜ ਇੱਥੋਂ ਇੱਥੋਂ ਹੀ ਚੱਲੇ ਆ, ਇੱਥੇ ਪੜਾਅ ਹੈ ਆਪਣਾ ਅੰਦਰ ਕਾਲਜ ਦੇ ਅੰਦਰ।
ਠੀਕ ਆ ਬਾਬਾ ਜੀ, ਤੇ ਹੁਣ ਕਿੱਥੇ ਨਮਸਤਕ ਹੋਵਾਂਗੇ ਆਪਾਂ ਜੀ?
ਹੁਣ ਇਹ ਮੇਨ ਗੁਰਦੁਆਰਾ ਸਾਹਿਬ ਹੁੰਦੇ ਹੋਏ ਠੰਡਾ ਬੁਰਜ, ਪਿੱਛੇ ਵਿਮਾਨਗੜ੍ਹ ਹੁੰਦੇ ਹੋਏ ਵਾਪਸੀ ਉੱਥੇ ਹੀ ਅੰਦਰ ਕਾਲਜ ਦੇ ਅੰਦਰ ਹੀ ਜਾਣਾ ਵਾਪਸ ਪੜਾਅ ਤੇ।
ਅੱਛਾ ਜੀ ਬਾਬਾ ਜੀ, ਕਿੰਨੇ ਦਿਨ ਹੋ ਗਏ ਬਾਬਾ ਜੀ ਇੱਥੇ ਪਹੁੰਚਿਆਂ ਨੂੰ ਤੁਹਾਨੂੰ?
ਅਸੀਂ ਪਰਸੋਂ ਪਹੁੰਚੇ ਜੀ ਇੱਥੇ।
ਅੱਛਾ ਜੀ, ਜੱਥੇ ਨਾਲ ਕਿੰਨੇ ਕੁ ਸਿੰਘ ਨੇਗੇ ਜੀ?
ਜਥੇ ਨਾਲ ਕਮ ਸੇ ਕਮ ਹੈਗੇ ਢਾਈ ਤਿੰਨ ਲੱਖ ਦੇ ਕਰੀਬ।
ਢਾਈ ਤਿੰਨ ਲੱਖ ਦੇ ਤਕਰੀਬ ਨੇ। ਮੇਨ ਮੁਖੀ ਜਥੇਦਾਰ ਕੌਣ ਨੇ ਬਾਬਾ ਜੀ?
ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨਨਕਾਣਾ ਸਾਹਿਬ ਵਾਲੇ।
ਅੱਛਾ ਜੀ, ਧੰਨਵਾਦ। ਬਾਬਾ ਮੇਜਰ ਸਿੰਘ ਸੋਢੀ ਸਾਹਿਬ ਨਨਕਾਣਾ ਸਾਹਿਬ ਵਾਲੇ ਜੋ ਕਿ ਕੀਰਤਨ ਵਾਲੀ ਸਵਾਰ ਸਜਾ ਕੇ ਨਗਰ ਕੀਰਤਨ ਲਿਜਾ ਰਹੇ ਨੇਗੇ ਗੁਰਦੁਆਰਾ ਸਾਹਿਬ ਨੂੰ। ਕਈ ਦਿਨਾਂ ਤੋਂ ਇੱਥੇ ਖੜੇ ਸੀਗੇ ਤੇ ਦੇਖ ਸਕਦੇ ਹੋ ਕਿਵੇਂ ਮੂਹਰੇ ਪੰਜ ਪਿਆਰੇ ਆਏ ਹੋਏ ਨੇ। ਪੰਜ ਪਿਆਰੇ ਦੇ ਨਾਲ ਅਲੌਕਿਕ ਨਗਰ ਕੀਰਤਨ ਜੋ ਕਿ ਵੱਖਰਾ ਇੱਕ ਦਿਖਾਈ ਦੇ ਰਿਹਾ ਵਾ। ਕਰ ਰਹੇ ਹੋ ਤੁਸੀਂ ਦਰਸ਼ਨ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਨਾਲ ਨਗਰ ਕੀਰਤਨ ਦੇ ਕਰ ਰਹੇ ਹੋ ਦਰਸ਼ਨ। ਆਪਾਂ ਬਾਬਾ ਜੀ ਨਾਲ ਉੱਧਰ ਵੀ ਗੱਲ ਕਰਾਂਗੇ, ਕਰਦੇ ਹਾਂ ਬਾਬਾ ਜੀ ਨਾਲ ਗੱਲਬਾਤ ਨਾ, ਜੋ ਕਿ ਬਾਬਾ ਜੀ ਨਾਲ ਗੱਲਬਾਤ ਜੋ ਹਾਂ ਹਾਂ ਬਾਬਾ ਜੀ ਕਰਦੇ ਹਾਂ ਗੱਲਬਾਤ, ਬਾਬਾ ਜੀ ਨੂੰ ਪਤਾ ਕਰਕੇ।